ਸਾਰਾ ਇਕੱਠਾ ਹੋਇਆ ਵਾ, ਪਿੰਡ ਸਾਰਾ ਮੇਰੇ ਬਰਖਲਾਫ ਆ। ਹਾਂਜੀ, ਪਿੰਡ ਸਾਰਾ ਮੈਨੂੰ ਕੁੱਟਦਾ ਵਾ, ਪਿੰਡ ਮੈਨੂੰ ਧੂੰਦਾ ਵਾ। ਹਾਂਜੀ, ਮੇਰੇ ਪੁੱਠੇ ਸਿੱਧੇ ਨਾਂ ਲੈਂਦੇ ਆ। ਗਲੀ ਦੇ ਵਿੱਚ ਮੈਂ ਤੁਰਿਆ ਜਾਂਦਾ, ਮੈਨੂੰ ਛੇੜਖਾਨੀਆਂ ਕਰਦੇ ਆ, ਮੈਨੂੰ ਅੱਖਾਂ ਉੱਖਾਂ 'ਚ ਮੱਕਦੇ ਆ, ਮੈਨੂੰ ਸ਼ਦਾਈ ਸਮਝਦੇ ਆ। ਮੈਨੂੰ ਦੌਰਾ ਪੈਂਦਾ, ਮੇਰੇ ਸਿਰੇ ਦਵਾਈ ਚੱਲਦੀ, 4 ਸਾਲ ਹੋ ਗਏ ਮੇਰੇ ਦਵਾਈ ਚੱਲਦੀ ਆ। ਮੈਨੂੰ ਕੰਪਨੀ ਗਾਣੇ ਵਾਲਿਆਂ ਵੀ ਤਾਂ ਛੱਡਿਆ, ਮੈਨੂੰ ਦੌਰਾ ਪੈਂਦਾ, ਮੇਰੇ ਮੂੰਹ 'ਚੋਂ ਖੂਨ ਆਉਂਦਾ ਹੁੰਦਾ ਸੀ, ਮੇਰੇ ਝੱਗ ਆਉਂਦੀ ਹੁੰਦੀ ਸੀ ਮੂੰਹ 'ਚੋਂ। ਹੁਣ 4 ਸਾਲ ਹੋ ਗਏ ਮੈਂ ਦਵਾਈ ਖਾਨਾ ਏ ਮੈਂਟਲ ਹਸਪਤਾਲ ਅੰਮ੍ਰਿਤਸਰੋਂ, ਮੈਂ ਠੀਕ ਆ ਹੁਣ ਥੋੜ੍ਹਾ ਬਹੁਤਾ। ਤੇ ਮੈਨੂੰ ਕੀ ਕਹਿੰਦੇ ਆ, ਮੈਨੂੰ ਛੇੜਖਾਨੀਆਂ ਕਰਦੇ ਬਾਜ਼ਾਰ ਦੇ ਵਿੱਚ, ਮੈਂ ਤਾਂ ਕਿਰਪਾਨ ਰੱਖੀ ਸੀ। ਮੈਨੂੰ ਗੁੱਸਾ ਚੜ੍ਹਿਆ, ਮੈਂ 400 ਦੀ ਲਿਆਂਦੀ ਕਿਰਪਾਨ ਉੱਥੋਂ, ਕੀ ਕਹਿੰਦੇ ਆਪਣਾ, ਇੱਥੋਂ ਅੰਮ੍ਰਿਤਸਰੋਂ। ਮੈਂ 400 ਦੀ ਲਿਆਂਦੀ ਵਿਆਹ ਵਾਲੀ ਕਿਰਪਾਨ, ਉੱਦਾਂ ਲਿਆਉਣੀ ਤੇ 1000 ਵਾਲੀ ਤਿੱਖੀ ਸੀ। ਉਹ 400 ਦੀ ਲਿਆਂਦੀ ਮੈਂ, ਉਹ ਮੈਂ ਲਿਆ ਕੇ ਤੇ ਇੱਥੇ ਤੁਰਨ ਫਿਰਨ ਡਿਆ, ਮੈਂ ਦੁੱਧ ਲੈਣ ਜਾਣ ਡਿਆ ਤੇ ਆਹ ਬਾਬਿਆਂ ਦਾ ਗਲੀ ਦੇ ਵਿੱਚ ਕੁੱਤਾ ਪੈ ਗਿਆ ਮੈਨੂੰ, ਗਲੀ ਦੇ ਵਿੱਚ ਕੁੱਤਾ ਪੈ ਗਿਆ। ਕੁੱਤਾ ਬੜਾ ਮੋਟਾ ਹੈ, ਸ਼ੇਰ ਜਿਹਾ, ਕਾਲੂ ਜਿਹਾ, ਭੌਂਕਦਾ ਬੜਾ, ਡਿੰਗਦਾ ਬੜਾ ਹੈ। ਉਹ ਮੈਂ ਨੂੰ ਵੱਢਣਾ ਸੀ ਕੁੱਤੇ ਨੂੰ, ਮੈਂ ਧੌਣ ਲਾਹੁਣੀ ਸੀ। ਮੇਰਾ ਧਿਆਨ ਰਾਤ ਜੇਲ੍ਹ ਦੇ ਵਿੱਚ ਜਦੋਂ ਮੈਂ ਬੈਠਾ ਹਾਂ, ਮੇਰਾ ਧਿਆਨ ਕੁੱਤੇ ਦੇ ਵਿੱਚ ਹੀ ਵੀ ਕੁੱਤੇ ਦਾ ਕਰਕੇ ਸਾਰਾ ਕੰਮ ਹੋਇਆ ਵਾ। ਮੇਰਾ ਧਿਆਨ ਕੁੱਤੇ ਦੇ ਵਿੱਚ ਹੀ, ਜੇਲ੍ਹ ਦੇ ਵਿੱਚੋਂ ਮੈਂ ਕੁੱਤੇ ਦੀ ਧੌਣ ਲਾਹਵਾਂ। ਤੇ ਮੈਂ ਦਸ ਕੁੱਤੇ ਦਾ ਸਿਰ ਵੱਢਣਾ ਸੀ ਉਦਾਂ, ਪਰ ਮੈਂ ਕੀ ਕਹਿਣ ਡਿਆ, ਮੈਂ ਕੁੱਤੇ ਦੀ ਧੌਣ ਵੱਢਣ ਗਿਆ ਤੇ ਉਹਨਾਂ ਬਾਬਿਆਂ ਫੜ ਕੇ ਕਿਰਪਾਨ ਅੰਦਰ ਰੱਖ ਲਈ, ਮੈਨੂੰ ਗੁੱਸਾ ਚੜ੍ਹ ਗਿਆ। ਮੈਂ ਘਰ ਨੂੰ ਭੱਜ ਗਿਆ, ਮੈਂ ਘਰੋਂ ਲਿਆਂਦੇ ਦਾਤਰ, ਹਥੌੜਾ ਤੇ ਆਰੀ ਲਿਆਂਦੇ। ਮੁੜ ਕੇ ਮੈਂ ਇਹਨਾਂ ਦੇ ਬੂਹੇ ਤੇ ਮਾਰਦਾ ਰਿਹਾ, ਮੈਨੂੰ ਗੁੱਸਾ ਚੜ੍ਹਿਆ। ਮੈਂ ਕਿਹਾ, "ਆਓ ਬਾਹਰ ਆਓ, ਬਾਹਰ ਆਓ ਸਾਰੇ ਜਣੇ, ਕਿੱਦਾਂ ਕਿੱਥੇ ਬੰਦੇ ਕੱਢੋ, ਮੁੰਡੇ ਮਾਂਡੇ ਬਾਹਰ ਕੱਢੋ, ਸਾਰੇ ਕੱਢੋ।" ਮੈਂ ਕਿਹਾ, "ਐਂਬੂਲੈਂਸ ਮੰਗਾਓ, ਪੁਲਿਸ ਪਾਲਸ ਮੰਗਾਓ।" ਉਹਨਾਂ ਫੇਰ ਅੰਦਰੋਂ ਅੰਦਰ ਏਦਾਂ ਮੈਂ 4 ਘੰਟੇ ਬੂਹੇ ਅਗਾੜੀ ਰੌਲਾ ਪਾਉਂਦਾ ਰਿਹਾ, ਇੱਟਾਂ ਰੋੜੇ ਇੱਥੇ ਲਾਗੇ ਪਏ, ਮੈਂ ਰੋੜੇ ਰਾੜੇ ਵਾਹਵਾ ਮਾਰੇ ਏਦਾਂ। ਮਿਸ ਤੇ ਹੋ ਜਾਂਦੀ ਆ, ਮਿਸ ਕਰਨੀ ਨਹੀਂ ਚਾਹੀਦੀ, ਮਿਸ ਕਰਾਉਣੀ ਨਹੀਂ ਚਾਹੀਦੀ। ਹਾਂਜੀ, ਤੇ ਜਿਹੜੀ ਆ ਸਰਪੰਚ ਸਰਪੰਚ ਬਣੇ, ਇਹਨਾਂ ਨੂੰ ਫੈਸਲਾ ਵਧੀਆ ਧਿਆਨ ਨਾਲ ਕਰਨਾ ਚਾਹੀਦਾ ਵਾ, ਮੰਨਣੀ ਚਾਹੀਦੀ ਸਾਰਿਆਂ ਦੀ। ਉਦਾਂ ਪੁਲਿਸ ਵਾਲਿਆਂ ਦਾ ਨੰਬਰ ਮੈਂ ਲਿਆਂਦਾ ਵਾ, ਆਪਣਾ ਕੀ ਐ, ASI ਦਾ ਨੰਬਰ ਲਿਆਂਦਾ, ਮੁਨਸ਼ੀ ਮਨਸ਼ੀ ਪੁਲਿਸ ਸਾਰਿਆਂ ਦਾ ਨੰਬਰ ਲਿਆਂਦਾ ਵਾ। ਹੁਣ ਮੈਂ ਕਿਰਪਾਨ ਛੱਡ ਦੇਣੀ, ਹੁਣ ਮੈਂ ਉਦਾਂ ਪੁਲਿਸ ਨੂੰ ਇੱਕ ਵਾਰੀ ਫੋਨ ਲਾਊਂਗਾ ਜਿਹਨੇ ਸ਼ੈਤਾਨੀ ਕੀਤੀ, ਤੇ ਜੇ ਪੁਲਿਸ ਉਹਨਾਂ ਨੂੰ ਚੁੱਕ ਕੇ ਲੈ ਜਾਊਗੀ, ਕਰੂਗੀ ਠੀਕ, ਉਹਨਾਂ ਨੂੰ ਸੈੱਟ ਕਰੂਗੀ, ਠੀਕ ਆ, ਨਹੀਂ ਤੇ ਫੇਰ ਕਿਰਪਾਨ ਚੱਲੂ।